ਅੱਜ ਮੈਂ ਤੁਹਾਡੇ ਨਾਲ ਇੱਕ ਚਿੰਤਾ ਨੂੰ ਲੈ ਕੇ ਗੱਲ ਕਰਾਂਗੀ। ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖਣਾ। ਪਰਮੇਸ਼ਵਰ ਤੁਹਾਡੇ ਨਾਲ ਇੱਕ ਹਨਾ ਵਿਵਹਾਰ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਨਾ ਆਪਣੀ ਸਾਰੀ ਜਿਹੜੀ ਚਿੰਤਾ ਨਾ, ਸਾਰੀਆਂ ਮੁਸ਼ਕਲਾਂ, ਸਾਰੀਆਂ ਅਸਫਲਤਾਵਾਂ ਅਤੇ ਨਸ਼ਟ ਹੋਈ ਜਿਹੜੀ ਜ਼ਿੰਦਗੀ ਹੈ ਨਾ, ਉਹਨੂੰ ਉਹਦੇ ਯਾਨੀ ਕਿ ਦੋਨੇ ਚੀਜ਼ਾਂ ਹਨਾ, ਉਹ ਤੁਹਾਨੂੰ ਉਹਦੇ ਹੱਥਾਂ ਵਿੱਚ ਦੇ ਦਿਓ। ਉਹ ਬਹੁਤ ਹੀ ਖੂਬਸੂਰਤ ਉਹਨਾਂ ਨੂੰ ਬਣਾ ਦੇਵੇਗਾ। ਉਹ ਆਪ ਤੁਹਾਡੀ ਚਿੰਤਾ ਲੈ ਕੇ ਨਾ ਉਹਨੂੰ ਬਦਲ ਦੇਵੇਗਾ। ਉਹ ਆਪ ਤੁਹਾਡੀ ਜ਼ਿੰਦਗੀ ਦੀ ਦੇਖਭਾਲ ਕਰੇਗਾ। ਤੋ ਆਪਾਂ ਨਾ ਇੱਕ ਪਹਿਲੇ ਵਚਨ ਪੜ੍ਹਦੇ ਹਾਂ, ਪਹਿਲਾ ਪਤਰਸ 5 ਦੀ 6-7 ਲਾਈਨ ਆਪਾਂ ਪੜ੍ਹਦੇ ਹਾਂ। ਤੇ ਮੈਂ ਇਸ ਵਚਨ ਨੂੰ ਕੱਢ ਲਿਆ ਹੈ, ਪਹਿਲਾ ਪਤਰਸ 5 ਦੀ 6-7। ਸੋ ਆਪਣੇ ਆਪ ਨੂੰ ਪਰਮੇਸ਼ਵਰ ਦੇ ਬਲਵੰਤ ਹੱਥ ਦੇ ਹੇਠ ਨੀਵਿਆਂ ਕਰੋ ਤਾਂ ਕਿ ਉਹ ਤੁਹਾਨੂੰ ਸਮੇਂ ਸਿਰ ਉੱਚਿਆਂ ਕਰੇ ਅਤੇ ਆਪਣੀ ਚਿੰਤਾ ਉਸ ਉੱਤੇ ਸੁੱਟ ਦੇਵੋ, ਕਿਉਂਕਿ ਜੋ ਉਹਨੂੰ ਤੁਹਾਡਾ ਫਿਕਰ ਹੈ। ਪਰਮੇਸ਼ਵਰ ਸਾਡੀ ਚਿੰਤਾ ਕਰਨਾ ਚਾਹੁੰਦਾ ਹੈ, ਲੇਕਿਨ ਉਹਨੂੰ ਕੰਮ ਕਰਨ ਦੇਣ ਲਈ ਸਾਨੂੰ ਚਿੰਤਾ ਕਰਨੀ ਛੱਡਣੀ ਪਵੇਗੀ। ਬਹੁਤ ਲੋਕ ਇਹ ਚਾਹੁੰਦੇ ਹਨ ਕਿ ਪਰਮੇਸ਼ਵਰ ਉਹਨਾਂ ਦੀ ਚਿੰਤਾ ਕਰੇ, ਪਰ ਉਹ ਆਪ ਵੀ ਚਿੰਤਾ ਕਰਦੇ ਰਹਿੰਦੇ ਹਨ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰਭੂ ਪਰਮੇਸ਼ਵਰ ਦਾ ਆਤਮਾ ਨਾ ਉਹ ਸਾਡੇ ਉੱਤੇ ਹੈ। ਇਸ ਲਈ ਯਹੋਵਾ ਨੇ ਸਾਨੂੰ ਮਸਹ ਕੀਤਾ ਹੋਇਆ ਹੈ, ਮਸਹ ਦੇ ਯੋਗ ਬਣਾਇਆ ਹੋਇਆ। ਭਾਈ ਸੀਯੋਨ ਦੇ ਹਨਾ ਜਿੰਨੇ ਵੀ ਰੋਗੀ ਆ, ਜਿੰਨੇ ਵੀ ਦੁਖੀ ਬਿਮਾਰ, ਉਹਨਾਂ ਨੂੰ ਆਪਾਂ ਨਾ ਦਿਲਾਸਾ ਦਈਏ ਤੇ ਖੁਸ਼ੀ ਦਈਏ ਉਹਨਾਂ ਨੂੰ ਜਿਹੜੇ ਚਿੰਤਾ ਕਰਦੇ ਆ। ਇਸ ਲਈ ਕਹਿੰਦਾ ਕਿ ਉਹਨਾਂ ਨੂੰ ਹਨਾ ਕਹਿੰਦਾ ਸੁਆਹ ਦੇ ਥਾਂ ਖੂਬਸੂਰਤ ਦਾ ਮਤਲਬ ਕਰ ਦੇਗਾ, ਖੂਬਸੂਰਤ ਕਰ ਦੇਗਾ। ਜੇ ਸੁਆਹ ਆ ਨਾ ਤਾਂ ਖੂਬਸੂਰਤ ਬਣਾ ਦੇਵੇਗਾ। ਤੇ ਇੱਕ ਹਨਾ ਫੁੱਲਾਂ ਦਾ ਹਾਰ ਜਾਂ ਕਹਿ ਲਓ ਕਿ ਫੁੱਲਾਂ ਦਾ ਤਾਜ ਵੀ ਦੇਵੇਗਾ। ਉਹ ਸੁਆਹ ਦੇ ਥਾਂ ਖੂਬਸੂਰਤੀ ਦੇਵੇਗਾ। ਇਸ ਕਰਕੇ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਹਨਾ ਇੱਕ ਦਿਲਾਸਾ ਦੇਣਾ ਚਾਹੀਦਾ ਵਾ ਜਿਹੜੇ ਚਿੰਤਾ ਵਿੱਚ ਰਹਿੰਦੇ ਆ, ਜਾਂ ਆਪਾਂ ਖੁਦ ਵੀ ਚਿੰਤਾ ਦੇ ਵਿੱਚ ਰਹਿੰਦੇ ਆ ਨਾ, ਤੇ ਪਰਮੇਸ਼ਵਰ ਅੱਗੇ ਆਪਾਂ ਨੂੰ ਦੁਆ ਵੀ ਕਰਨੀ ਚਾਹੀਦੀ ਹੈ ਤੇ ਚਿੰਤਾ ਬਿਲਕੁਲ ਨਹੀਂ ਕਰਨੀ, ਕਿਉਂਕਿ ਉਹਨੂੰ ਹਨਾ ਫਿਕਰ ਹੈਗਾ ਵਾ। ਉਹ ਚਾਹੁੰਦਾ ਵਾ ਕਿ ਹਨਾ ਵੀ ਮੈਂ ਇਹਨੂੰ ਸੰਭਾਲਾਂ, ਤੇ ਆਪਾਂ ਆਪਣੇ ਆਪ ਨੂੰ ਉਹਦੇ ਹੱਥਾਂ ਵਿੱਚ ਦਿੰਦੇ ਹੀ ਨਹੀਂ ਹੈਗੇ ਗੇ। ਠੀਕ ਹੈ ਨਾ? ਇਸ ਕਰਕੇ ਮੁਸ਼ਕਲਾਂ ਆਪਣੇ ਤਰੀਕੇ ਦੇ ਨਾਲ ਮਤਲਬ ਕਿ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਆਪਾਂ ਮੰਗਦੇ ਨਹੀਂ ਕਿ ਇਹਦੇ ਵਿੱਚ ਪਰਮੇਸ਼ਵਰ ਦੀ ਕੀ ਇੱਛਾ ਹੈਗੀ, ਕੀ ਮਰਜ਼ੀ ਹੈਗੀ ਆ। ਜਿੱਦਾਂ ਕਿ ਜਿਵੇਂ ਕਹਿ ਲਓ ਅਰਥਾਤ ਜਿਸ ਵਿੱਚ ਉਹ ਆਪਣੀ ਸੁਆਹ ਅਤੇ ਪਲੇਠੇ ਮਾਰਦੇ ਰਹਿੰਦੇ ਹਨ, ਪਰ ਫਿਰ ਵੀ ਚਾਹੁੰਦੇ ਹਨ ਕਿ ਪਰਮੇਸ਼ਵਰ ਉਹਨਾਂ ਨੂੰ ਖੂਬਸੂਰਤੀ ਦੇਵੇ।
ਸਾਨੂੰ ਆਪਣੀ ਸੁਆਹ ਉਹਨੂੰ ਦੇ ਦੇਣੀ ਚਾਹੀਦੀ।
ਸੱਚਮੁੱਚ ਸਾਨੂੰ ਪ੍ਰਭੂ ਯਿਸੂ 'ਤੇ ਭਰੋਸਾ ਰੱਖ ਕੇ ਨਾ, ਪ੍ਰਭੂ ਦੇ ਆਰਾਮ ਵਿੱਚ ਵਿਸ਼ਵਾਸ ਕਰਨ ਨਾਲ ਉਹਦੇ ਵਿੱਚ ਵੜ ਸਕਦੇ ਹਾਂ। ਜਿਹੜੀ ਹੈ ਨਾ ਚਿੰਤਾ ਵਿਸ਼ਵਾਸ ਦੇ ਵਿਰੁੱਧ ਹੈ। ਚਿੰਤਾ ਸਾਡੀ ਸ਼ਾਂਤੀ ਨੂੰ ਚੁਰਾ ਲੈ ਜਾਂਦੀ ਆ, ਸਾਡੇ ਸਰੀਰ ਨੂੰ ਥਕਾ ਦਿੰਦੀ ਹੈ ਅਤੇ ਸਾਨੂੰ ਬਿਮਾਰ ਵੀ ਇਹ ਕਰ ਦਿੰਦੀ ਹੈ ਜਿਹੜੀ ਚਿੰਤਾ। ਜੇ ਅਸੀਂ ਚਿੰਤਾ ਕਰ ਰਹੇ ਹਾਂ ਨਾ, ਤੇ ਪਰਮੇਸ਼ਵਰ ਉੱਤੇ ਵਿਸ਼ਵਾਸ ਹੀ ਨਹੀਂ ਕਰ ਰਹੇ ਅਸੀਂ। ਇਹ ਸੱਚ ਆ ਗੱਲ। ਜੇ ਆਪਾਂ ਨਾ ਚਿੰਤਾ ਕਰਦੇ ਹਾਂ ਤੇ ਆਪਾਂ ਪਰਮੇਸ਼ਵਰ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ, ਇਹਦਾ ਮਤਲਬ ਪਰਮੇਸ਼ਵਰ ਦੇ ਆਰਾਮ ਵਿੱਚ ਨਹੀਂ ਵੜ ਸਕਦੇ ਹੈਗੇ, ਸਵਰਗ ਨਹੀਂ ਜਾ ਸਕਦੇ ਆਪਾਂ। ਆਪਾਂ ਚਿੰਤਾ ਦੇ ਵਿੱਚ ਮਾਯੂਸ ਰਹਿੰਦੇ ਹਾਂ ਹਮੇਸ਼ਾ। ਇਹ ਤੁਸੀਂ ਸੋਚ ਕੇ ਦੇਖ ਲਿਓ, ਕਦੀ ਵੀ ਆਪਾਂ ਨਾ ਜਿਹੜੀ ਚਿੰਤਾ ਨਾ, ਇਹ ਆਪਾਂ ਨੂੰ ਬਿਮਾਰ ਕਰ ਦਿੰਦੀ ਹੈ, ਅੰਦਰੋਂ ਖੋਖਲਾ ਕਰ ਦਿੰਦੀ ਆ। ਤੇ ਫਿਰ ਆਪਾਂ ਕਿਸ ਤਰ੍ਹਾਂ ਇਸ ਜੱਗ ਦੇ ਵਿੱਚ ਰਹਿਣ ਲਈ ਹੀ ਉਹਨੇ ਆਪਾਂ ਨੂੰ ਸ਼ਾਂਤੀ ਦਿੱਤੀ ਆ, ਤੁਸੀਂ ਇਹ ਸੋਚ ਲਓ। ਤੇ ਜਿਹੜੀ ਚਿੰਤਾ ਨਾ, ਇਹ ਸੱਚਮੁੱਚ ਹੈ ਨਾ, ਇਹ ਵਿਸ਼ਵਾਸ ਦੇ ਵਿਰੁੱਧ ਹੋ ਜਾਂਦੀ ਆ। ਤੁਸੀਂ ਇਹਨਾਂ ਗੱਲਾਂ ਨੂੰ ਜੇ ਹੈ ਨਾ ਠੰਡੇ ਦਿਮਾਗ ਨਾਲ ਸੋਚੋਗੇ, ਤੁਹਾਨੂੰ ਇਹ ਗੱਲਾਂ ਸਮਝ ਆ ਜਾਣਗੀਆਂ। ਬਿਮਾਰ ਵੀ ਇਹੀ ਕਰਦੀ ਚਿੰਤਾ ਬੰਦੇ ਨੂੰ, ਜਦੋਂ ਉਹਦੀ ਆਸ ਨਹੀਂ ਪੂਰੀ ਹੁੰਦੀ, ਜਦੋਂ ਉਹ ਸੋਚਦਾ ਰਹਿੰਦਾ ਇਹ ਕੰਮ ਕਿਉਂ ਨਹੀਂ ਬਣਿਆ, ਕਿਉਂ ਨਹੀਂ ਬਣਿਆ, ਕਿ ਉਹ ਥੱਕ ਜਾਂਦਾ। ਫਿਰ ਉਹ ਥੱਕਦਾ, ਇਹ ਸਰੀਰ ਨੂੰ ਇੱਕ ਹਿਸਾਬ ਦਾ ਨਾ ਥਕਾ ਦਿੰਦੀ ਇਹ, ਅਤੇ ਇਸੇ ਕਰਕੇ ਇਹ ਵਿਸ਼ਵਾਸ ਦੇ ਵਿਰੁੱਧ ਹੋ ਜਾਂਦੀ ਹੈ ਚਿੰਤਾ। ਅਤੇ ਆਪਾਂ ਕਦੇ ਵੀ ਫਿਰ ਆਰਾਮ ਨਹੀਂ ਪਾ ਪਾਉਂਦੇ ਕਿ ਆਪਾਂ ਹਮੇਸ਼ਾ ਖਿਝੇ ਰਹਿੰਦੇ, ਚਿੜਚਿੜੇ ਰਹਿੰਦੇ ਹਾਂ। ਕਿੰਨਾ ਵਧੀਆ ਵਪਾਰ ਹੈ ਨਾ ਪਰਮੇਸ਼ਵਰ ਦਾ। ਤੁਸੀਂ ਆਪਣੀ ਜਿਹੜੇ ਹੈ ਨਾ ਸਾਹ ਵਾ, ਪਰਮੇਸ਼ਵਰ ਨੂੰ ਦੇਵੋ ਅਤੇ ਹੈ ਨਾ ਉਹ ਤੁਹਾਨੂੰ ਇਸ ਨੂੰ ਹੈ ਨਾ ਖੂਬਸੂਰਤ ਬਣਾ ਦੇਵੇਗਾ। ਤੁਸੀਂ ਆਪਣੀਆਂ ਸਾਰੀਆਂ ਚਿੰਤਾ, ਆਪਣੇ ਸਾਰੇ ਫਿਕਰ, ਆਪਣਾ ਸਾਰਾ ਬੋਝ ਹੈ ਨਾ ਉਸ ਨੂੰ ਦੇ ਦਿਓ, ਉਸਦੇ ਹੱਥਾਂ, ਬਲਵੰਤ ਹੱਥਾਂ ਵਿੱਚ ਦੇ ਦਿਓ। ਉਹਨੂੰ ਤੁਹਾਡਾ ਫਿਕਰ ਵਾ। ਪਹਿਲਾ ਵਚਨ ਤੁਸੀਂ ਪੜ੍ਹਿਆ ਸੀ ਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨੂੰ ਤੁਹਾਡਾ ਸੱਚਮੁੱਚ ਫਿਕਰ ਹੈਗਾ ਵਾ। ਅਤੇ ਹੈ ਨਾ ਸਾਰਾ ਬੋਝ ਉਸ ਨੂੰ ਦੇ ਦਿਓ, ਉਹ ਤੁਹਾਨੂੰ ਸੁਰੱਖਿਅਤ ਰੱਖੇਗਾ, ਠੀਕ ਹੈ ਨਾ। ਅਤੇ ਜਿਹੜੇ ਹੈ ਨਾ ਉਹਦੀ ਸ਼ਰਨ ਵਿੱਚ ਆ ਜਾਓ, ਉਹਦੇ ਵਿੱਚ ਬੇਹੱਦ ਤੁਹਾਨੂੰ ਖੁਸ਼ੀ ਮਿਲੇਗੀ, ਬੇਹੱਦ ਪਨਾਹ ਮਿਲੇਗੀ ਅਤੇ ਕਦੀ ਵੀ ਤੁਸੀਂ ਹੈ ਨਾ ਇੱਧਰ ਉੱਧਰ ਨਹੀਂ ਭੱਜੋਗੇ। ਇਸ ਕਰਕੇ ਸਾਨੂੰ ਹੈ ਨਾ ਚਿੰਤਾ ਤੋਂ ਦੂਰ ਰਹਿਣਾ ਪੈਣਾ ਚਾਹੀਦਾ ਵਾ। ਚਿੰਤਾ ਨੂੰ ਨਾ, ਮਾਯੂਸ ਨਾ ਹੋ ਜ਼ਿੰਦਗੀ ਦੇ ਵਿੱਚ। ਪਰਮੇਸ਼ਵਰ ਦੀ ਮਰਜ਼ੀ ਨੂੰ ਮੰਗਿਆ ਕਰੋ। ਸੱਚਮੁੱਚ ਜਦੋਂ ਆਪਾਂ ਪਰਮੇਸ਼ਵਰ ਦੀ ਮਰਜ਼ੀ ਨੂੰ ਮੰਗਦੇ ਹਾਂ ਤਾਂ ਆਪਾਂ ਸਭ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਹੁੰਦਾ ਵਾ। ਅਤੇ ਮੈਂ ਇਹੀ ਇੱਕ ਛੋਟਾ ਜਿਹਾ ਮੈਸੇਜ ਤੁਹਾਨੂੰ ਦੇਣਾ ਚਾਹੁੰਦੀ ਸੀ ਕਿ ਚਿੰਤਾ ਆਪਾਂ ਅੱਜ ਕੱਲ੍ਹ ਬਹੁਤ ਵੱਡੀ ਮੈਂ ਵੀ ਲਈ ਹੋਈ ਆ, ਕਿਸੇ ਨਾ ਕਿਸੇ ਚੀਜ਼ ਦੀ ਚਿੰਤਾ, ਆਪਣੇ ਪਰਿਵਾਰ ਬੱਚਿਆਂ ਦੀ, ਹੈ ਨਾ। ਬਹੁਤ ਸਾਰੀਆਂ ਐਸੀਆਂ ਚਿੰਤਾਵਾਂ ਹੋ ਜਾਂਦੀਆਂ ਕਿ ਜਿਹੜੇ ਵਿੱਚ ਨਾ ਮੈਂ ਇੱਕ ਗੱਲ ਦੇਖੀ, ਜਦੋਂ ਆਪਾਂ ਚਿੰਤਾ ਕਰਦੇ ਨਾ, ਸੱਚਮੁੱਚ ਹੈ ਨਾ, ਮੇਰਾ ਵਿਸ਼ਵਾਸ ਟੁੱਟਣ ਲੱਗ ਜਾਂਦਾ ਵਾ। ਅਤੇ ਮੈਂ ਨਾ ਇੱਕ ਜਿਹੜੀ ਚਿੰਤਾ ਮੇਰੇ ਵਿਸ਼ਵਾਸ ਦੇ ਵਿਰੁੱਧ ਖੜ੍ਹੀ ਹੋ ਜਾਂਦੀ ਹੈ, ਮੇਰੀ ਸ਼ਾਂਤੀ ਨੂੰ ਵੀ ਇਹ ਚੁਰਾ ਕੇ ਲੈ ਜਾਂਦੀ ਹੈ ਨਾ, ਅਤੇ ਮੈਨੂੰ ਪੂਰੀ ਤਰ੍ਹਾਂ ਹੈ ਨਾ ਇਹ ਥਕਾ ਦਿੰਦੀ ਆ, ਮੈਨੂੰ ਬਿਮਾਰ ਕਰ ਦਿੰਦੀ ਆ ਅਤੇ ਮੈਂ ਮਾਯੂਸ ਰਹਿਣ ਲੱਗ ਜਾਂਦੀ ਹਾਂ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਅਤੇ ਪਰਮੇਸ਼ਵਰ ਤੋਂ ਦੂਰ ਹੋ ਜਾਂਦੀ ਹਾਂ। ਲੇਕਿਨ ਸੱਚਮੁੱਚ ਪਰਮੇਸ਼ਵਰ ਹੈ ਨਾ ਸਾਨੂੰ ਸ਼ਾਂਤੀ ਦਿੰਦਾ। ਮੇਰੇ ਹੈ ਨਾ ਅੰਦਰ ਵਿੱਚ ਚਿੜਚਿੜਾ ਵੀ ਰਹਿੰਦਾ ਵਾ, ਮੈਨੂੰ ਇਹਨਾਂ ਚੀਜ਼ਾਂ ਦੀ ਸਮਝ ਹੀ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਕੀ ਨਾ ਕਰਾਂ। ਪਰ ਇਹੀ ਇੱਕ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੁੰਦੀ ਸੀ, ਜਦੋਂ ਆਪਾਂ ਚਿੰਤਾ ਹੈ ਨਾ ਲੈ ਲੈਂਦੇ, ਸਿੱਧੀ ਜਿਹੀ ਗੱਲ ਆ ਨਾ ਕਿ ਇਹ ਚਿੰਤਾ ਬਾਰੇ ਮੈਂ ਤੁਹਾਨੂੰ ਦੱਸਿਆ ਹੈਗਾ। ਅਗਰ ਤੁਹਾਡੇ ਨਾਲ ਵੀ ਇੱਦਾਂ ਹੁੰਦੀ ਹੈ, ਜੇ ਤੁਸੀਂ ਇਹਦੇ ਵਿੱਚ ਕੁਛ ਸਿੱਖਿਆ ਨਾ ਤਾਂ ਤੁਸੀਂ ਜ਼ਰੂਰ ਦੱਸਿਓ। ਮੇਰੇ ਕਹਿਣ ਦਾ ਮਤਲਬ ਇਹ ਕਿ ਆਪਣੀ ਪੂਰੀ ਜ਼ਿੰਦਗੀ ਪਰਮੇਸ਼ਵਰ ਨੂੰ ਦੇ ਦਿਓ ਅਤੇ ਉਹ ਇਸ ਨੂੰ ਖੂਬਸੂਰਤ ਬਣਾ ਦੇਵੇਗਾ, ਉਹ ਤੁਹਾਨੂੰ ਵਿਸ਼ਵਾਸ ਯੋਗ ਬਣਾ ਦੇਵੇਗਾ। ਸੱਚਮੁੱਚ ਪਰਮੇਸ਼ਵਰ ਦੇ ਬਲਵੰਤ ਹੱਥਾਂ ਵਿੱਚ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਕੰਮ ਨੂੰ, ਆਪਣੇ ਬੋਝ ਨੂੰ, ਸਾਰਾ ਕੁਛ ਬਲਵੰਤ ਹੱਥਾਂ ਦੇ ਨਾਲ ਦੇ ਦਿਓ। ਬਲਵੰਤ ਹੱਥ ਦਾ ਮਤਲਬ ਤੁਸੀਂ ਸਮਝਦੇ ਹੀ ਹੋ। ਬਲਵੰਤ ਹੱਥ ਦਾ ਮਤਲਬ ਹੈ ਨਾ, ਜਿਹੜੇ ਪਾਸਟਰ ਦਿਓਲ ਜੀ ਬਹੁਤ ਅੱਛੇ ਤਰੀਕੇ ਦੇ ਨਾਲ ਸਮਝਾਇਆ ਸੀ, ਮੈਨੂੰ ਉਹ ਗੱਲ ਹਜੇ ਵੀ ਯਾਦ ਆ। ਕਹਿੰਦਾ ਆਪਣੇ ਆਪ ਨੂੰ ਉਹ ਆਪਣੇ ਵਿਸ਼ਵਾਸ ਦੇ ਕਰੇ ਹੈ ਨਾ, ਕਹਿੰਦਾ ਵਾ ਕਿ ਮੈਂ ਤੈਨੂੰ ਆਪਣੇ ਹੈ ਨਾ ਜਿਹੜਾ ਵੀ ਮਤਲਬ ਬਲਵੰਤ ਹੱਥ ਦੇ ਨਾਲ ਬਚਾਊਂਗਾ, ਕਿਉਂਕਿ ਆਪਣਾ ਜਿਹੜਾ ਸੱਜੇ ਅਤੇ ਖੱਬੇ ਦੇ ਹੱਥ ਵਿੱਚ ਤੁਸੀਂ ਦੇਖਿਆ ਫਰਕ ਕਿੰਨਾ ਹੁੰਦਾ ਹੈ ਨਾ। ਆਪਣਾ ਜਿਹੜਾ ਸੱਜਾ ਹੱਥ ਹੁੰਦਾ ਤਾਂ ਉਹ ਬਹੁਤ ਹੀ ਮਜ਼ਬੂਤੀ ਨਾਲ ਚੀਜ਼ ਨੂੰ ਫੜਦਾ, ਜਿਹੜਾ ਖੱਬਾ ਹੁੰਦਾ ਉਹ ਥੋੜ੍ਹਾ ਜਿਹਾ ਡੋਲ ਜਾਂਦਾ। ਇਸ ਕਰਕੇ ਕਹਿੰਦਾ ਮੈਂ ਤੈਨੂੰ ਆਪਣੇ ਬਲਵੰਤ ਹੱਥਾਂ ਦੇ ਨਾਲ, ਦੋਨੇ ਉਹਦੇ ਹੱਥ ਬਲਵੰਤ ਆ, ਆਪਣੇ ਤਾਂ ਫਿਰ ਵੀ ਇੱਕ ਅੱਧਾ ਜਿਹੜਾ ਮਤਲਬ ਕਿ ਦੂਸਰਾ ਹੱਥ ਹੈ ਨਾ ਡੋਲ ਜਾਂਦਾ ਵਾ, ਲੇਕਿਨ ਉਹਦੇ ਬਲਵੰਤ ਹੱਥਾਂ ਦੇ ਵਿੱਚ ਪਰਮੇਸ਼ਵਰ ਕਹਿੰਦਾ ਵਾ ਕਿ ਆਪਾਂ ਨੂੰ ਦੇਣ ਨੂੰ ਕਹਿ ਰਿਹਾ ਵੀ ਆਪਣੀ ਜ਼ਿੰਦਗੀ ਨੂੰ ਦੇ ਦੇ, ਮੈਂ ਇਹਨੂੰ ਹੋਰ ਵੀ ਮਜ਼ਬੂਤ ਕਰ ਦੂੰਗਾ, ਇੱਕ ਅੱਛਾ ਬ੍ਰਿਕਸ਼ ਬਣਾ ਦੂੰਗਾ, ਹੈ ਨਾ, ਸ਼ਾਂਤੀ ਦਊਂਗਾ, ਬਿਮਾਰੀ ਤੋਂ ਆਜ਼ਾਦ ਕਰੂੰਗਾ, ਇਹ ਇੱਕ ਥਕਾਵਟ ਤੋਂ ਦੂਰ ਕਰੂੰਗਾ। ਸੱਚਮੁੱਚ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਾਨੂੰ ਇੱਦਾਂ ਹੀ ਰਹਿਣਾ ਚਾਹੀਦਾ। ਉਹ ਤੁਹਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਦੇਵੇਗਾ। ਇਹ ਵਪਾਰ ਬਹੁਤ ਹੀ ਵਧੀਆ ਹੈਗਾ ਵਾ ਪਰਮੇਸ਼ਵਰ ਦੀ ਜ਼ਿੰਦਗੀ ਦੇ ਵਿੱਚ, ਠੀਕ ਹੈ ਨਾ। ਅਤੇ ਇਸ ਨੂੰ ਜ਼ਰੂਰ ਸ਼ੇਅਰ ਕਰਨਾ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ।
ਅਗਰ ਤੁਹਾਨੂੰ ਮੇਰੀ ਗੱਲ ਸਮਝ ਲੱਗੀ ਹੈ ਤੇ ਬਹੁਤ ਬਹੁਤ ਧੰਨਵਾਦ। ਅਤੇ ਮੇਰੇ ਚੈਨਲ 'ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਔਰ ਐਸੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਵਾਂਗੀ। ਬਹੁਤ ਵਧੀਆ ਲੱਗਾ ਮੈਨੂੰ ਆਪਣੇ ਮਤਲਬ ਕਿ ਪਰਮੇਸ਼ਵਰ ਦੇ ਵਚਨ ਵਿੱਚੋਂ ਜੋ ਮੈਂ ਸਿੱਖਿਆ ਵਾ, ਜੋ ਮੈਂ ਮਤਲਬ ਕਿ ਮੈਨੂੰ ਸਮਝ ਆਈ ਆ, ਉਹ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਪਾਈ। ਔਰ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਪਰਮੇਸ਼ਵਰ ਨੂੰ ਸਾਰਾ ਆਦਰ ਔਰ ਮਹਿਮਾ ਦਿੰਦੀ ਹਾਂ, ਕਿਉਂਕਿ ਸੱਚਮੁੱਚ ਪਰਮੇਸ਼ਵਰ ਇਸ ਦੇ ਯੋਗ ਹੈ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਹਾਲੇਲੂਇਆ, ਆਮੀਨ।